ਦੋਸਤੋ, ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਅੱਜ ਖੜੇ ਆ ਕੋਟਕਪੂਰਾ ਮੰਡੀ, ਦਿਨ ਸੋਮਵਾਰ। ਘਰੇ ਖੜਾ ਟਰੈਕਟਰ ਆ ਮਿੱਤਰੋ, ਮਹਿੰਦਰਾ B275, ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ ਬਾਈ।
ਹਾਂਜੀ ਵਧੀਆ।
ਦੱਸੋ ਇਹ ਕਿਹੜਾ ਮਾਡਲ ਆ?
ਇਹ 275 TU 2000 model ਆ ਜੀ।
ਠੀਕ ਆ।
ਪੰਜਾਬ ਨੰਬਰ ਆ, ਆਨਲਾਈਨ ਬੋਲਦਾ।
ਆਨਲਾਈਨ ਬੋਲਦਾ, ਸਰਕਾਰੀ ਨੰਬਰ ਲੱਗ ਗਿਆ
ਲੱਗ ਜਾਣਗੇ, 250 ਰੁਪਏ ਚ ਲੱਗ ਜਾਣਗੇ।
ਠੀਕ ਆ। ਹੋਰ ਰੰਗ ਪੇਂਟ ਦਾ ਕਿਵੇਂ ਆ?
ਰੰਗ ਪੇਂਟ ਦਾ ਰੀਜਨਲ ਹੈ ਜੀ।
ਸਾਰਾ ਹੀ ਰੀਜਨਲ ਆ?
ਹਾਂਜੀ, ਸਾਰਾ ਰੀਜਨਲ, ਡੈਕ ਸ਼ੈਕ ਨਾਲ ਸਾਰਾ।
ਨਾਲ ਦਿਓਗੇ?
ਨਾਲ ਦੇਵਾਂਗੇ।
ਠੀਕ ਆ, ਸਾਰਾ ਸਮਾਨ ਨਾਲ ਦਿਓਗੇ।
ਹਾਂ, ਟਾਇਰ ਮਗਰਲੇ ਜੇਕੇ ਦੇ 80 ਪੈਸੇ ਆ ਜੀ।
ਮੂਹਰਲੇ
ਮੂਹਰਲੇ ਵੀ ਇੰਨੇ ਪੈਸੇ।
ਚਾਰੇ 80 ਪੈਸੇ ਆ।
ਜੇਕੇ ਹਾਂਜੀ, ਗੇਅਰ ਇੰਜਨ ਭਲਾ ਵਾਹ ਕੇ ਲੈ ਜਾਣਾ।
ਠੀਕ ਆ, ਭਲਾ ਵਾਹ ਕੇ ਲੈ ਜਾਣਾ। ਪਹਿਲਾਂ ਸਾਈ ਕਰ ਲੈਣ, ਵਾਹ ਕੇ ਫੇਰ ਪੈਸੇ ਦੇ ਜਾਣ। ਮਗਰਾੜ ਬੇਦ ਆ ਗਿਆ। ਤੇ ਕਿੱਥੋਂ ਦਾ ਨੰਬਰ ਆਊ ਇਹਦਾ ਪੰਜਾਬ ਦਾ?
31 ਮਾਨਸਾ, ਪਹਿਲੇ ਨਾਮ ਹਾਂ।
ਫਸਟ ਓਨਰ ਹੀ ਆ। PB 31 Mansa ਦਾ ਨੰਬਰ ਹੈ। ਸਮਾਨ ਇਹਦੇ ਨਾਲ ਕੀ ਕੋਈ ਡੰਡਾ ਫੱਟੀ ਛਤਰੀ?
ਡੰਡਾ ਫਤਰੀ, ਹਾਂ, ਫੱਟੀ ਚੱਲਦੀ।
ਆਹ ਨਾਲ ਦਿਓਗੇ ਮਿਊਜ਼ਿਕ ਸਿਸਟਮ?
ਸਾਰਾ ਕੁਝ ਨਾਲ।
ਇੰਜਨ ਗੇਅਰ ਦਾ ਕਿਵੇਂ ਆ ਬਾਈ?
ਵਾਹ ਕੇ ਲੈ ਜਾਓ ਭਲਾ ਮੈਂ ਕਿਹਾ। ਨਵੀਂ ਬੈਟਰੀ ਅਮਰੌਨ ਦੀ।
ਠੀਕ ਆ। ਅਮਰੌਨ ਦੀ ਨਵੀਂ ਬੈਟਰੀ ਆ।
6 ਮਹੀਨੇ ਹੋਏ ਰੱਖੀ ਨੂੰ।
6 ਮਹੀਨੇ ਹੋਏ ਆ। ਠੀਕ ਆ। ਊਂ ਟਰੈਕਟਰ ਓਕੇ ਰਿਪੋਰਟ ਜਾਵਾਂ?
ਓਕੇ ਰਿਪੋਰਟ ਆ ਪੂਰਾ।
ਡਿਮਾਂਡ ਕਿੰਨੀ ਕਰਦੇ ਹੋ?
2.10 ਜੀ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ
ਉਹਦੇ ਵਾਸਤੇ 1,85,000 ਦਾ।
1,85,000 ਦਾ ਦੇ ਦਿਓਗੇ? 1,85 ਚੋਂ ਨਹੀਂ ਮਾਨਤਾਨ ਕਰਦੇ?
ਕਰ ਦਾਂਗੇ ਮਾਨਤਾਨ।
ਕਰ ਦਿਓਗੇ?
ਹਾਂਜੀ।
ਕਿਹੜੇ ਪਿੰਡ ਖੜਾ ਇਹ?
ਇਹ ਵੀ ਆ ਕੋਟਕਪੂਰੇ ਨਾਲ ਹੀ, ਫਰੀਦਕੋਟ।
ਪਿੰਡ ਦੇਵੀ ਵਾਲਾ, ਜ਼ਿਲ੍ਹਾ ਕੋਟਕਪੂਰੇ ਦੇ ਨਾਲ ਹੀ ਆ।
ਹਾਂ, 3 ਕਿਲੋਮੀਟਰ ਤੇ।
ਠੀਕ ਆ। ਜਿਹੜਾ ਹੁਣ ਵੀਡੀਓ ਨੂੰ ਸ਼ੇਅਰ ਕਰਕੇ ਆਊ, ਮਾਨਤਾਨ ਤੁਸੀਂ ਕਰਨਾ।
ਹਾਂ, 85 ਚ ਵੀ ਕਰ ਦਾਂਗੇ ਮਾਨਤਾਨ, ਤੁਹਾਡੀ ਵੀਡੀਓ ਵੇਖਿਆ ਜੀ।
ਠੀਕ ਆ, ਠੀਕ ਹੈ ਜੀ। ਨੰਬਰ ਬੋਲ ਦਿਓ।
83608 23083।
ਠੀਕ ਆ। 83608 23084 83।
ਹਾਂ, 83। ਹਾਂ, ਦੁਬਾਰਾ ਤੋਂ ਬੋਲ।
ਦੁਬਾਰਾ ਤੋਂ ਬੋਲ ਦਿਓ ਇੱਕ ਵਾਰੀ।
83608 23083।
ਹਾਂ, ਠੀਕ ਹੈ ਜੀ, ਧੰਨਵਾਦ ਬਾਈ।